ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਭਿੱਖੀਵਿੰਡ ਤੋਂ ਸਿਰਫ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ। ਇਸੇ ਪਿੰਡ ਤੋਂ ਦੋਸਤੋ ਇੱਕ ਪਿੰਡ ਭੁੱਚਰ ਨੂੰ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਉਹਨਾਂ ਦਾ ਫਾਰਮ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਭਰਾਵਾਂ ਨੂੰ ਆਪਾਂ ਟੋਟਲ ਪੰਜ ਨਗ ਦਿਖਾਉਣੇ ਆ, ਠੀਕ ਆ ਜੀ, ਜਿਹਦੇ ਵਿੱਚ ਦੋ ਵੜਾਂ ਸੂਈਆਂ ਨੇ ਤਾਜ਼ੀਆਂ, ਦੋ ਗੱਭਣ, ਇੱਕ ਝੋਟੀ ਵਿਖਾਉਣੀ ਆ, ਬੂਰੀ ਝੋਟੀ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਇੱਕ ਵਾਰੀ ਫੇਰ ਬੇਨਤੀ ਆ, ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਜਿਹੜਾ ਨਗ ਸੋਇਆ ਸਵਾਇਆ ਆਪਣੀ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਤਸੱਲੀ ਜ਼ਰੂਰ ਕਰਿਆ ਕਰੋ। ਸੋ ਗੱਭਣ ਪਸ਼ੂ ਆਪਣੇ ਤਿੱਪ ਕੇ ਲੈ ਕੇ ਜਾਓ। ਆਨਲਾਈਨ ਵੀ ਭਰਾ ਕੋਈ ਖਰੀਦੀ ਕਰਦਾ, ਜੋ ਗੱਲ ਦੱਸੀ ਜਾਊਗੀ, ਠੀਕ ਆ ਜੀ, ਉਹ ਤੇ ਵੀਰ ਸੰਦੀਪ ਹੁਣੀ ਪੂਰੇ ਖਰੇ ਉਤਰਦੇ ਆ ਰਹੇ ਨੇ। ਕਿਸੇ ਭਰਾ ਨੇ ਇਹ ਦਾਅਵਾ ਨਹੀਂ ਕੀਤਾ ਜਾਂ ਗੁਜ਼ਾਰਿਸ਼ ਨਹੀਂ ਕੀਤੀ ਕਿ ਵੀ ਜੋ ਚੀਜ਼ ਦੱਸੀ ਆ ਉਹਦੇ ਤੋਂ ਚੀਜ਼ ਹਟ ਕੇ ਨਿਕਲੀ ਆ, ਠੀਕ ਆ। ਬਾਕੀ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋ ਜਨਵਰੀ, ਠੀਕ ਆ ਜੀ। ਤੇ ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਸੰਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਭਾਜੀ ਕਿਵੇਂ ਸਿਹਤਾਂ?
ਬੜੀ ਕਿਰਪਾ, ਪਰ ਤੁਸੀਂ ਮਹਾਂ ਚਰਨ ਪਾਏ ਜੇ ਘਰੇ ਕਿਤੇ।
ਮੈਂ ਚਲੋ ਇਸੇ ਤਰ੍ਹਾਂ ਹੀ। ਹੋਰ ਬਾਕੀ ਚਲੋ ਨਵੇਂ ਸਾਲ ਦੀਆਂ ਮੁਬਾਰਕਾਂ ਭਰਾ ਤੁਹਾਡੇ ਸਾਰੇ ਪਰਿਵਾਰ ਨੂੰ, ਤੁਹਾਨੂੰ ਵੀ।
ਹੈਂ, ਬੜੀ ਕਿਰਪਾ ਗੁਰੂ ਰਾਮਦਾਸ ਦੀ। ਤੁਹਾਡੇ ਨਾਲ ਹੀ ਆ ਸਾਰੇ ਸਾਰੇ ਵੀਰਾਂ ਭਰਾਵਾਂ ਨੂੰ, ਬਾਹਰ ਵਾਲਿਆਂ ਨੂੰ, ਇੱਧਰ ਵਾਲਿਆਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸੰਧੂ ਸਾਹਿਬ ਜੀ।
ਹਾਂ ਲੈ ਵੀ ਸੰਦੀਪ ਵੀਰੇ, ਚਲੋ ਕੱਲ ਪਰਸੋਂ ਪਰਸੋਂ ਦੀ ਆਪਣੀ ਵੀਡੀਓ ਬਣਾਉਣ ਦਾ ਸਬੱਬ ਬਣਦਾ ਪਿਆ ਸੀ, ਪਰਸੋਂ ਵੀ।
ਹਾਂਜੀ, ਫਿਰ ਪਰਸੋਂ ਵੀ ਪੰਜ ਕੁ ਪਸ਼ੂ ਉਹ ਵੇਚੇ, ਕੱਲ ਵੀ ਚਾਰ ਕੁ ਨਗ ਹੈਗੇ ਉਹ ਵੀ ਵੇਚੇ, ਅੱਜ ਫਿਰ ਤੁਹਾਡੇ ਨਾਲ ਕੀਤਾ ਵੀ ਜੋੜ ਮੇਲਾ ਵੀ ਤੁਸੀਂ ਥੋੜੇ ਜਿਹੇ ਬਿਜੀ ਹੋ ਤੇ ਚਲੋ ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਅੱਜ ਤੁਹਾਡਾ ਮੇਲ ਹੋ ਗਿਆ ਤੇ ਠੀਕ ਜੀ।
ਹਾਂਜੀ ਹਾਂ ਹਾਂ ਕੰਮ ਗਲਤ, ਹਾਂ ਬਿਲਕੁਲ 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 ਬਿਲਕੁਲ। ਸੋ ਦੋ ਤਿੰਨ ਦਿਨਾਂ ਤੋਂ ਨਗ ਦਿਖਾਉਣੇ ਸੀਗੇ, ਚਲੋ ਮਾਲ
ਹਾਂਜੀ, ਅੱਜ ਸੰਧੂ ਸਾਹਿਬ ਇੱਕ ਬੱਤੀ ਕਿਲੋ ਵਾਲੀ ਵੈੜ ਵੇਚੀ ਆ, ਇੱਕ ਕੱਲ ਤੀਹ ਕਿਲੋ ਵਾਲੀ ਵੈੜ ਵੇਚੀ ਆ, ਬਹੁਤ ਜ਼ਿਆਦੀਆਂ ਚੰਗੀਆਂ ਚਵਾ ਕੇ ਦਿੱਤੀਆਂ, ਲੀਟਰ ਮਰਾ ਕੇ।
ਠੀਕ ਆ ਜੀ, ਠੀਕ ਆ ਠੀਕ ਆ ਵੀ ਇੱਥੇ ਸੱਜਣ ਆਣ ਕੇ ਤਸੱਲੀ ਕਰਕੇ ਲੈ ਕੇ ਜਾਏ।
ਹਾਂਜੀ, ਏਡੀਆਂ ਵੱਡੀਆਂ ਵੈੜਾਂ ਸੀ। ਹੁਣ ਵੀ ਸੰਧੂ ਸਾਹਿਬ ਆਪਣੇ ਕੋਲ ਜਾਣੀ ਕਿ ਕੱਲ ਨਹੀਂ ਪਰਸੋਂ ਨੂੰ ਆਪਣੇ ਕੋਲ ਵਹਿੜਾਂ ਚੰਗੀਆਂ ਤੋਂ ਚੰਗੀਆਂ ਆਉਣਗੀਆਂ, ਛੇ ਸੱਤ ਵਹਿੜਾਂ ਬਾਹਰ ਲਈਆਂ ਖੜੀਆਂ ਵਾ, ਵੀਹ ਪਲੱਸ, ਪੱਚੀ ਪਲੱਸ, ਤੀਹ ਪਲੱਸ, ਤੀਹ ਤੱਕ ਆਉਣਗੀਆਂ ਜੀ।
ਹੂੰ ਹੂੰ ਲਓ ਵੀ ਛੇ ਸੱਤ ਅੱਠ ਨਗ ਜਿਹੜੇ ਆ ਪਰਸੋਂ ਆ ਜਾਣੇ ਆ, ਬਾਹਰ ਵੀਰਾਂ ਦਾ ਵੀ ਖਰੀਦੇ ਆ, ਉਹ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਜਾਣਗੇ ਪਰਸੋਂ ਨੂੰ, ਠੀਕ ਆ ਜੀ।
ਹਾਂਜੀ, ਬਾਹਰ ਲਏ ਖੜੇ ਆ। ਹਾਂਜੀ ਹਾਂਜੀ,
ਚਾਰ ਤਰੀਕ ਨੂੰ, ਹਾਂ ਚਾਰ ਜਨਵਰੀ ਨੂੰ ਤੁਹਾਡੇ ਸਾਹਮਣੇ ਉਹ ਵੀ ਅਪਡੇਟ ਪੇਸ਼ ਕਰ ਦਿਆਂਗੇ।
ਪਰਸੋਂ ਫੇਰ ਵੀਡੀਓ ਪਾਵਾਂਗੇ, ਮਹਾਰਾਜ ਸੁੱਖ ਰੱਖੇ ਸੰਧੂ ਸਾਹਿਬ ਜੀ।
ਅੱਜ ਦੋ ਵੜਾਂ ਸੂਈਆਂ ਤੇ ਸੰਦੀਪ, ਦੋ ਗੱਭਣ,
ਦੋ ਗੱਬਣਾ ਜੀ ਤੇ ਇੱਕ ਬੂਰੀ ਝੋਟੀ ਗੱਬਣ ਆ, ਬਹੁਤ ਜ਼ਿਆਦਾ ਖਰੀ।
ਇੱਕ ਬੂਰੀ ਕੱਟੀ ਝੋਟੀ ਵਿਖਾਵਾਂਗੇ, ਇੱਥੋਂ ਹੀ ਸ਼ੁਰੂਆਤ ਕਰਦੇ ਆ।
ਇਹ ਵੈੜ ਦੂਜਾ ਸੂਆ ਆ ਗਈ ਜੀ।
ਠੀਕ ਹੈ ਭਰਾ।
ਤੇ ਸੰਧੂ ਸਾਹਿਬ ਪਹਿਲੇ ਸੂਬੇ ਦਾ ਰਿਕਾਰਡ ਇਹਦਾ ਕੋਈ ਰਿਹਾ ਵਾ ਇੱਕੀ ਬਾਈ ਕਿਲੋ ਦਾ,
ਲਓ ਵੀ ਫੁੱਲ ਵੱਡੇ ਕੱਦ ਕਾਠ ਦੀ ਮਾਲਕਣ ਆ, ਐਚ ਐਫ ਬਰੀਡ ਦੇ ਵਿੱਚ ਆ।
ਤੇ ਨਿੱਗਰ ਲੇਵਾ ਜੀ,
ਇਹ ਸੰਦੀਪ ਮਤਲਬ ਗੱਭਣ ਹੈ ਨਾ?
ਗੱਬਣ ਗੱਬਣ ਦਿਨ ਜੇ ਪੰਜ ਸੱਤ ਦਿਨ ਹਫਤਾ ਹੀ ਲੈ ਜਾਣਾ।
ਗੱਭਣ ਆ, ਦਿਨ ਲੈ ਜੂ ਅਜੇ।
ਬਾਕੀ ਵੇਖੋ ਨਿੱਗਰ ਕੱਢੀ ਤੇ ਲੇਵਾ ਵੇਖੋ ਕਿੱਡਾ ਐ ਇੱਟੇ ਵਰਗਾ, ਬਿਲਕੁਲ ਕਈ ਫਿਕਸ ਚੱਡਾ ਮੰਗਦੇ ਫਿਕਸ ਜੇ ਇਹਦਾ।
ਲਓ ਜੀ, ਲਓ ਜੀ ਵੇਖੋ ਮੇਰਾ ਕੰਪੈਕਟ ਜਿਹਾ ਲੇਵਾ, ਠੀਕ ਆ ਜੀ।
ਹਾਂਜੀ,
ਆਰਡਰ ਬਿਲਕੁਲ ਕੰਪੈਕਟ, ਗੋਲ ਗੱਲ ਬਹੁਤ ਕਾਇਮ ਆ, ਮੁੱਠੀ ਥਣ ਆ। ਦੂਜਾ ਸੂਆ ਵੀਰਾਂ ਦਾ ਵੀ ਇਹ ਸੂਣ ਵਾਲੀ ਆ।
ਜੇ ਕੋਈ ਚੰਗੀ ਸਾਂਭੂਗਾ ਤਾਂ ਸੰਧੂ ਸਾਹਿਬ ਮਹਾਰਾਜ ਸੁੱਖ ਰੱਖੇ, ਭਾਵੇਂ ਪੰਜੀ ਕਿਲੋ ਚੋਲੇ ਦੇ ਥੱਲੇ ਇਹਨਾਂ ਕੀ ਆਖਣਾ,
ਹਾਂ ਰੰਗ ਬਾਜ ਆ, ਬਾਕੀ ਚਮਕ ਦਮਕ ਮੇਰੇ ਵੀਰ ਇੱਕ ਵਾਰੀ ਪੂਰੀ ਤਸੱਲੀ ਨਾਲ ਦੇਖਿਆ ਜੇ।
ਬਹੁਤ ਜ਼ਿਆਦਾ ਖਰੀ ਆ
ਲੰਬਾਈ ਲੰਬੂਈ ਬੈਠ ਦੀ ਬਹੁਤ ਸੋਹਣੀ ਆ। ਬਾਕੀ ਤਿੱਪਣ ਦੀ ਪਹਿਲਾਂ ਵੀ ਜ਼ਿਕਰ ਕੀਤਾ ਵੀ ਤਿੱਪਣ ਦੀ ਵੀਰ ਸੰਦੀਪਾਂ ਦਾ ਵੀ ਗਰੰਟੀ ਤਸੱਲੀ ਆ।
ਸੰਧੂ ਸਾਹਿਬ। ਥਣਾਂ ਦੀ ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ, ਅਗਲਾ ਟਿੱਪ ਕੇ ਤਸੱਲੀ ਕਰਕੇ ਗੱਡੀ ਤੋਂ ਲਾਹ ਕੇ ਫੇਰ ਭਾਵੇਂ ਰੁਪਈਏ ਘੱਲਦੇ, ਆਪਾਂ ਨੂੰ ਕੋਈ ਚੱਕਰ ਨਹੀਂ।
ਹਾਂ ਹਾਂ ਹੌਲੀ ਹੌਲੀ ਤੋਰਦੇ ਵੀਰ ਸੰਦੀਪ। ਆਹ ਦੇਖੋ ਜੀ, ਬਾਕੀ ਕੱਦ ਸੋਹਣਾ ਦੋਸਤੋ, ਬੇਲ ਬੂਲ ਚੰਗੀ ਸਪੈਸ਼ਲ ਆ। ਲੇਵਾ ਬੈਕ ਸਾਈਡ ਤੋਂ ਮੇਰੇ ਵੀਰ ਮਾਰੋ ਨਿਗਾ, ਪੱਧਰੀ ਪੁੱਧਰੀ ਬਹੁਤ ਜ਼ਿਆਦੀ ਆ। ਬੇਨ ਸਬੂਨ ਸਲੇਵੇ ਦੇ ਉੱਪਰ ਕਾਫੀ ਦਿਖਾਈ ਦੇਣਗੀਆਂ ਵੀਰਾਂ ਨੂੰ। ਚਲੋ ਚੰਗੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀਆਂ ਨੇ। ਸੋ ਤਿੱਪਣ ਦੀ ਪਿੱਛੇ ਭਾਰ ਦੀ ਗੱਭਣ ਪਸ਼ੂਆਂ ਦੀ ਗਾਰੰਟੀ ਤਸੱਲੀ।
ਫੁੱਲ ਗਰੰਟੀ ਸੰਧੂ ਸਾਹਿਬ, ਅਗਲਾ ਆਪਦੇ ਘਰ ਲਾ ਕੇ ਤਸੱਲੀ ਕਰਕੇ ਅੱਧੇ ਰੁਪਈਏ ਪਾ ਦੇ, ਅੱਧੇ ਬਾਅਦ ਚ ਦੇ ਦੇ, ਕੋਈ ਮੁਸ਼ਕਲ ਨਹੀਂ।
ਹਾਂ,
ਹਾਂਜੀ,
ਆਹ ਦੇਖੋ ਇੱਥੇ ਸੰਦੀਪ ਵੀਰੇ ਮਾੜਾ ਖਿਲਾਰ ਲਿਆ ਜੀ, ਐਨ ਲੰਮੀ ਕਰਦੇ ਜੀ ਪਰਾਂ ਨੂੰ। ਲੈ ਵੀ ਇੱਥੇ ਜਸ਼ਨ ਇਧਰੋਂ ਵਿਖਾ ਦੇ, ਆਹ ਇੱਕ ਬਣੀ ਵਾਲਾ ਪਾਸਾ ਵਿਖਾ ਦੇ ਭਰਾਵਾਂ ਨੂੰ। ਸੋ ਉੱਤੋਂ ਪਿੰਡੇ ਪੁੰਡੇ ਦੀ ਬੜੀ ਚੰਗੀ ਆ, ਠੀਕ ਆ ਜੀ। ਵਜਨ ਲੋਡ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਦਿਖਾ ਦਿਆ ਜੇ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਆ ਲੈ ਵੀ ਜਸ਼ਨ, ਆ ਫੇਸ ਵਿਖਾ ਦੇ ਇੱਕ ਵਾਰੀ ਦਾ, ਠੀਕ ਆ। ਤੇ ਜਿੰਨੇ ਵੀ ਆ ਵੈੜ ਸਾਫ ਸੁਥਰੀ ਆ ਕਰਮਾਂ ਵਾਲੀ, ਬਾਕੀ ਦੋ ਚਾਰ ਪੰਜਾਂ ਦਿਨਾਂ ਚ ਆਈ ਖਲੋਤੀ ਆ ਨਾ।
ਆਈ ਖਲੋਤੀ, ਆਈ ਖਲੋਤੀ ਸੰਧੂ ਸਾਹਿਬ, ਸੂਪੂਗੀ ਪੂਰੀ ਹੋਣੀ ਬਣੀ ਆ, ਆਮ ਗਾਵਾਂ ਜਿੰਨੀ ਤਾਂ ਹੋਣੀ ਵੈੜ ਬਣੀ ਫਿਰਦੀ ਆ।
ਬਾਕੀ ਬਣੀ ਬੁਣੀ ਥੱਲੇ ਚੰਗੀ ਆ। ਹਾਂ, ਬਾਕੀ ਸੂਸ ਵਾ ਕੇ ਨੇ ਥੱਲੇ ਹੋਰ ਕਰਮ ਵਾਲੀ ਨੇ ਖਿੜ ਜਾਣਾ ਮੌਕੇ ਤੇ।
ਚੰਗੀ ਚੰਗੀ ਖਿੜੂਗੀ ਚੰਗੀ।
ਸੋ ਜਿੰਨੀ ਆ ਵੈੜ ਚੰਗੀ ਸਾਫ ਸੁਥਰੀ, ਮੂੰਹ ਮੱਥਾ ਚੰਗਾ, ਐਚ ਐਫ ਬਰੀਡ ਦੇ ਵਿੱਚ ਦੂਜਾ ਸੂਆ ਸੂਣ ਵਾਲੀ ਜਿਹੜੀ ਤੇ ਸਾਹਮਣੇ ਵੈੜ ਤੁਸੀਂ ਵੇਖ ਰਹੇ ਜੀ।
ਫਿਰ ਵੱਡੀ ਆ ਸੰਧੂ ਸਾਹਿਬ, ਵੱਡੀ ਵੈੜ ਆ, ਛੋਟੀ ਨੀ ਗੀ,
ਠੀਕ ਹੈ ਭਰਾ, ਆ ਨਹੀਂ ਕੱਦ ਕੁੱਦ ਸੋਹਣਾ ਵੈੜ ਦਾ, ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਆਪਣੇ ਵੀਰ ਡਿਮਾਂਡ ਕਰਦੇ ਰਹਿੰਦੇ ਆ, ਚਲੋ ਸਾਫ ਸੁਥਰਾ ਜਾਨਵਰ ਹਰੇਕ ਭਰਾ ਚਾਰਾ ਮਾਰਦਾ ਵੀ ਚੰਗਾ ਜਾਨਵਰ ਹੀ ਖਰੀਦੀਏ, ਪੈਸੇ ਲਾਉਣੇ ਹੁੰਦੇ ਆ, ਠੀਕ ਆ ਜੀ। ਤੇ ਹਮੇਸ਼ਾ ਹੀ ਆਪਾਂ ਨੋਟ ਕਰਾਈਦਾ, ਚਲੋ ਜਿੱਥੋਂ ਵੀ ਮੇਰਾ ਭਰਾ ਖਰੀਦੀ ਕਰਨਾ ਚਾਹਵੇ ਕਰੇ, ਸਾਫ ਸੁਥਰਾ ਜਾਨਵਰ ਜਿੱਥੋਂ ਵੀ ਲੱਭਦਾ ਜ਼ਰੂਰ ਖਰੀਦਣਾ ਚਾਹੀਦਾ, ਠੀਕ ਆ।
ਬਹੁਤ ਜ਼ਿਆਦਾ ਸਾਫ਼ ਤੇ ਠੰਡੀ। ਇੱਧਰ ਦੇਖੋ, ਹੱਥੀ ਚਵਾਈ ਵਾਲਾ ਥਣ ਲੱਗਾ ਫਿਰ, ਬਹੁਤ ਜ਼ਿਆਦਾ ਸਾਫ਼ ਆ,
ਹਾਂ, ਵੈੜ ਵੇਖੋ ਮੇਰੇ ਭਰਾ, ਆਹ ਦੇਖੋ, ਠੀਕ ਆ ਜੀ। ਸੋ ਆਰਡਰ ਆਰਡਰ ਦੀ ਬਹੁਤ ਸਾਫ ਸੁਥਰੀ ਆ, ਠੀਕ ਆ ਜੀ।
ਫਿਕਸ ਚੱਡਾ ਬਿਲਕੁਲ ਆ ਵੇਖੋ।
ਲੈ ਵੀ ਸੰਦੀਪ, ਬਹੁਤ ਵਧੀਆ ਚੰਗੀ ਵੱਛੀ ਆ। ਕੀ ਮੁੱਲ ਕਰਦੇ ਆ ਭਰਾ?
ਸੰਧੂ ਸਾਹਿਬ ਮੁੱਲ ਜਿਹੜਾ ਭਾਵੇਂ ਕਰ ਲਈਏ ਲੱਖ, ਪਰ ਆਪਾਂ ਪਹੁੰਚ ਹੀ ਕਰ ਦੇਣੀ ਅੱਜ ਨਵੇਂ ਸਾਲ ਦਾ ਕਰਕੇ ਥੋੜੀ ਜਿਹੀ ਮੁਬਾਰਕਾਂ, ਯਾਨੀ ਕਿ ਆਪਾਂ ਦੂਜਾ ਮੁਬਾਰਕਾਂ ਹੋ ਨਿਕਲੇਗਾ ਥੋੜੀ ਆਫਰਾਂ ਦੇ ਦੇਣੀਆਂ, ਆਫਰਾਂ ਹੀ ਦੇ ਦੇਣੀਆਂ ਸੰਧੂ ਸਾਹਿਬ।
ਆਹ ਹੂੰ ਕਿੰਨੇ ਚ ਆ ਆਫਰਾਂ ਹੀ ਆ। ਠੀਕ ਹੈ ਭਰਾ। ਹਾਂ
ਚਲੋ ਮੁੱਲ ਕਰਨ ਨੂੰ ਭਾਵੇਂ ਨੱਬੇ ਕਰਾ ਲਓ, ਪਚਾਸੀ ਹਜ਼ਾਰ ਦੀ ਦੇ ਦਈਏ।
ਹਾਂਜੀ, ਪਚਾਸੀ ਦੀ।
ਹਾਂਜੀ,
ਪਰ ਜੇ ਆਫਰਾਂ ਤੇ ਗੱਲ ਆ ਗਈ ਫਿਰ ਆਪੇ ਕਰ ਲਾ ਮਾਨਤਾਨ ਕਰਕੇ ਜੈਸ ਨੂੰ।
ਅੱਸੀ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ, ਅੱਸੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਦਵਾਂਗੇ ਸੰਧੂ ਸਾਹਿਬ।
ਲਓ ਜੀ, ਲਓ ਜੀ, ਸੌ ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ।
ਪਿੱਛੇ ਭਾਰ ਦੀ ਥਣਾਂ ਦੀ ਫੁੱਲ ਗਰੰਟੀ ਵਗੜਾ ਲਾ ਕੇ ਤਸੱਲੀ ਕਰਕੇ ਫੇਰ ਰੁਪਈਏ ਦੇ ਦੇ ਆਪਾਂ ਨੂੰ, ਕੋਈ ਤੁਰ ਪਾਉਣੀ।
ਹੂੰ ਠੀਕ ਹੈ ਜੀ, ਕਰੋ ਗੱਲ, ਠੀਕ ਆ ਜੀ।
ਆ ਲਓ ਜੀ। ਹਾਂਜੀ, ਸੌ ਸੌ ਕਿਲੋਮੀਟਰ ਤੱਕ ਪਹੁੰਚ।
ਅੱਸੀ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ ਜੀ। ਬੱਚੀ ਬਹੁਤ ਪਿਆਰੀ ਆ,
ਬਾਕੀ ਲੇਵਾ ਫੇਰ ਵਿਖਾ ਦੇ ਜਸ਼ਨ, ਬਹੁਤ ਜ਼ਿਆਦਾ ਟਿਕਾਣੇ ਲੱਗਾ ਵਾ।
ਚੱਡਾ ਚੁੱਡਾ ਕਾਫੀ ਸੋਹਣਾ, ਥੱਲੇ ਖਲਾਰ ਖਲੂਰ ਲੇਵੇ ਦਾ ਹਜੇ ਵੀ ਤੁਸੀਂ ਵੇਖੋਗੇ ਢਿੱਲ ਹੈਗੀ ਆ। ਪੰਜਾਂ ਚੌਂ ਦਿਨਾਂ ਦੇ ਵਿੱਚ ਚੰਗੀ ਵਾਲ ਆਊਗੀ ਥੱਲੇੋਂ, ਠੀਕ ਆ।
ਹਾਂਜੀ, ਨਿੱਗਰ ਲੇਵਾ ਬਿਲਕੁਲ,
ਤੇ ਨਾ ਕੋਈ ਬੰਗਾ ਨਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਗੀ।
ਕੋਈ ਲੋੜ ਨਹੀਂ ਮੈਂ ਨਾ ਇਸ ਤਰ੍ਹਾਂ ਬਹਿ ਜਾ, ਥਣ ਵੇਖੋ ਗਿੜਗਿੜ ਲਾਉਣਾ ਲੱਗਾ ਵਾ।
ਹਾਂ, ਸੋ ਸੈਕੰਡ ਨੰਬਰ ਤੇ ਵਿਖਾਉਣੇ ਆ ਭਰਾਵਾਂ ਨੂੰ ਜਰਸੀ ਕ੍ਰਾਸ ਬਰੀਡ ਦੇ ਵਿੱਚ ਆ।
ਜਰਸੀ ਕ੍ਰਾਸ ਆ ਗਈ ਸੰਧੂ ਸਾਹਿਬ, ਪਿੱਛੇ ਭਾਰ ਦੀ ਥਣਾਂ ਦੀ ਫੁੱਲ ਗਰੰਟੀ ਇਹਦੀ ਵੀ, ਬੜੀ ਚੰਗੀ ਆ ਵੱਛੀ ਜਰਸੀ ਕ੍ਰਾਸ।
ਗੁੰਦੀ ਗੰਦੀ ਬਹੁਤ ਆ ਹਨਾ, ਗੋਲਾ ਗਾਲਾ ਚੰਗਾ। ਸੰਦੀਪ ਇਹ ਵੀ ਗੱਭਣ ਆ ਗਈ ਬੱਚੀ।
ਹਾਂਜੀ, ਗੱਭਣ ਆ ਗਈ ਸੰਧੂ ਸਾਹਿਬ, ਦੂਜਾ ਸੂਆ, ਅਜੇ ਅਜੇ ਪੰਜ ਚਾਰ ਦਿਨ ਲੈ ਜਾਊਗੀ, ਚੰਗੀ ਖੁੱਲੂਗੀ।
ਇਸ ਹੈ ਕਿੰਨਵਾਂ ਸੂਆ? ਦੂਜਾ ਸੂਆ। ਲਓ ਜੀ, ਹਾਂ,
ਪਹਿਲੇ ਸੂਏ ਦਾ ਰਿਕਾਰਡ ਕੋਈ ਅਠਾਰਾਂ ਉੱਨੀ ਕਿਲੋ ਦਾ ਰਿਹਾ ਉਹਦਾ।
ਸੋ ਕਾਫੀ ਕਲਰ ਜਿਹਾ ਤੇ ਕੰਬੀਨੇਸ਼ਨ ਹੈਗਾ ਬਲੈਕ ਦਾ ਕਲਰ ਦੀ ਗੱਲ ਕਰੀਏ, ਠੀਕ ਆ ਜੀ। ਮੁੱਠੀ ਥਾਨ ਆ, ਲਟਾਂ ਲੁਟਾਂ ਕਾਫੀ ਜ਼ਿਆਦੀਆਂ ਤੁਹਾਨੂੰ ਦਿਖਾਈ ਦੇਣਗੀਆਂ, ਝੋਲਾ ਝਾਲਾ ਸੋਹਣਾ ਥੱਲੇ। ਬਾਕੀ ਵੈੜ ਇਹ ਵੀ ਹਜੇ ਕਰਮ ਵਾਲੀ ਵਲੀ ਆਉਂਦੀ ਆ, ਚੱਡਾ ਚੁੱਡਾ ਚੰਗਾ ਥੱਲਿਓਂ ਭਰ ਲੂਗੀ। ਬਾਕੀ ਸਰੀਰ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਫਿੱਟ, ਬਾਕੀ ਲੇਵਾ ਵੀ ਤੁਸੀਂ ਵੇਖੋਗੇ ਨਿੱਗਰ ਹੀ ਰੱਖੂਗੀ, ਕੋਈ ਢਲਕਵਾਂ ਲੇਵਾ ਨਹੀਂਗਾ। ਆਹ ਵੇਖੋ ਜੀ, ਸੋ ਕ੍ਰਾਸ ਬਰੀਡ, ਬਾਕੀ ਗਾਂ ਸੀਜ਼ਨ ਗਰਮੀ ਦੇ ਵਿੱਚ ਵੀ ਇਹ ਗਰਮੀ ਦੀ ਵੀ ਜਿੰਦ ਜਾਨ।
ਸੰਧੂ ਸਾਹਿਬ ਜਰਸੀ ਚ ਆਉਂਦੀ, ਬਾਕੀ ਪਲੀ ਜੁੜੀ ਵੇਖੋ ਕਿੱਡੀ ਆ,
ਹਾਂ, ਲੈ ਕਰਾ ਦੇ ਸੰਦੀਪ ਇੱਥੇ ਚੈੱਕ।
ਵੱਡੀ ਵਹਿੜ ਆ, ਕੋਈ ਛੋਟੀ ਥੋੜੀ ਆ।
ਆਹ ਫੇਸ ਇੱਕ ਵਾਰੀ ਦਿਖਾ ਦੇ ਭਰਾਵਾਂ ਨੂੰ, ਠੀਕ ਆ। ਆਹ ਮੂੰਹ ਮੱਥਾ ਚੈੱਕ ਕਰ ਲਓ, ਠੀਕ ਆ ਜੀ। ਸੋ ਜਰਸੀ ਕ੍ਰਾਸ ਬਰੀਡ ਦੇ ਵਿੱਚ ਹੀ ਆ ਗਈ ਤਕਰੀਬਨ, ਮੁੱਠੀ ਮੁੱਠੀ ਥਾਣ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ।
ਜ਼ਿਆਦਾਤਰ ਸੰਧੂ ਸਾਹਿਬ ਜਰਸੀ ਦੀ ਮਾਰਕਿੰਗ ਜ਼ਿਆਦੀ ਆ।
ਹਾਂ ਵੇਖਿਆ ਜੀ। ਸੋ ਲੇਵੇ ਆਰਡਰ ਦੀ ਥੱਲਿਓਂ ਚੰਗੀ ਖੁੱਲ ਰਹੀ ਆ। ਅਜੇ ਸੰਦੀਪ ਇਹ ਵੀ ਪੰਜ ਛੇ ਦਿਨ, ਪੰਜ ਦਿਨ ਸੁੰਦੀ ਨਹੀਂ, ਚਾਰ ਦਿਨ, ਪੰਜ ਚਾਰ ਦਿਨ ਹੰਨੇ ਬੰਨੇ ਆ, ਪੰਜਾਂ ਚਾਰਾਂ ਦਿਨਾਂ ਦੇ ਵਿੱਚ ਕਰਮ ਵਾਲੀ ਚੰਗੀ ਬਣੂਗੀ ਥੱਲੇ, ਠੀਕ ਆ ਜੀ।
ਆਰਾਮ ਨਾਲ ਆਰਾਮ ਨਾਲ ਹੀ ਫੱਟੇ ਲਾ ਦੋ ਸੰਧੂ ਸਾਹਿਬ ਥੱਲਿਓਂ। ਹਾਂਜੀ
ਲੱਥੀ ਲੁੱਥੀ ਬਹੁਤ ਜ਼ਿਆਦੀ ਆ।
ਹਾਂਜੀ,
ਵੈਸੇ ਹੁਣ ਵੀ ਜੇਕਰ ਅੱਜ ਵੇਖੀਏ ਤੇ ਕੋਈ ਬੰਨ ਵਾਲੇ ਪਾਸਿਓਂ ਕਸਰ ਨਹੀਂ ਛੱਡੀਗੀ। ਪੰਜਾਂ ਚੌਂ ਦਿਨਾਂ ਦੇ ਵਿੱਚ ਚੰਗੀ ਖਾਸੀ ਉਮੀਦ ਕਰਦੇ ਆ ਇਸ ਬੱਚੀ ਦੀ ਆਪਾਂ। ਬਾਕੀ ਵੀਰ ਸੰਦੀਪ, ਚਲੋ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਤਿੱਪਣ ਤੁੱਪਣ ਹੈ ਨਾ ਆਈਏ ਪੂਰੀ ਤਸੱਲੀ ਨਾਲ।
ਓਕੇ ਓਕੇ ਸੰਧੂ ਸਾਹਿਬ, ਚਵਾਂ ਥਣਾਂ ਦੀ ਅਗਲਾ ਤਸੱਲੀ ਕਰਕੇ ਲਾ ਲੇ, ਪਿੱਛੇ ਭਾਰ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ, ਅਗਲੇ ਦੇ ਘਰ ਤੱਕ ਗਰੰਟੀ ਦਵਾਂਗੇ।
ਆ ਹਾਂ ਹਾਂ ਕਰਾ ਦੋ ਚੈੱਕ।
ਬਾਕੀ ਅਗਲਾ ਤਸੱਲੀ ਕਰਕੇ ਲਾ ਲੇ, ਕੋਈ ਚੱਕਰ ਨਹੀਂ, ਪਿੱਛੇ ਭਾਰ ਦੀ ਥਣਾਂ ਦੀ ਫੁੱਲ ਗਰੰਟੀ ਆ।
ਬਾਕੀ ਗੋਲਾ ਗਾਲਾ ਬੜਾ ਵੱਛੀ ਨੂੰ ਵੇਖੋ।
ਬਹੁਤ ਅੱਛੀ ਚੰਗੀ ਆ, ਬਾਕੀ ਜਰਸੀ ਚ ਆਉਂਦੀ ਆ, ਜ਼ਿਆਦਾਤਰ ਜਰਸੀ ਚ ਆਉਂਦੀ ਆ।
ਹਾਂ, ਥੱਲਿਓਂ ਸਫਾਈਆਂ ਬਹੁਤ ਨੇ, ਮਤਲਬ ਚਾਰੇ ਥਾਣਾ ਕੋਈ ਬੱਚੀ ਕੋਈ ਫੋੜ ਛਾਂਗ ਨਹੀਂ ਗੀ।
ਹਾਂਜੀ ਹਾਂਜੀ,
ਬਾਕੀ ਬਹੁਤ ਸੋਹਣੀ ਝੋਲ ਝਾਲ ਥੱਲੇ ਲੇਵੇ ਦੀ ਵੇਖੋ, ਖਲਾਰ ਖਲੂਰ ਕਿੱਡੀ
ਵੱਡੀ ਵਹਿੜ ਗੁੰਦੀ ਚੰਗੀ ਆ। ਆਹ ਵੇਖੋ ਢਿੱਲ ਢੱਲ ਕਿੰਨੀ ਆ, ਸਾਰੀ ਇਹਨੇ ਕੱਢਣੀ ਆ ਕਰਮ ਵਾਲੀ ਨੇ।
ਚੰਗੀ ਆ। ਲੈ ਵੀ ਸੰਦੀਪ, ਇਹ ਕੀ ਪੜਤਾ ਭਰਾ ਇਹਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਪਚਾਸੀ ਦੀ ਵੇਚ ਦਈਏ, ਅੱਸੀ ਦੀ ਦੇ ਦਈਏ,
ਆ ਅੱਸੀ ਦੀ ਥੋੜਾ ਜ਼ਿਆਦਾ ਕੰਮ ਆ, ਕੋਈ ਜਾਇਜ਼ ਹੀ ਗੱਲ ਕਰ ਦਈਏ। ਆ ਬਿਲਕੁਲ ਜਾਇਜ਼ ਹੀ ਕਰਦੇ।
ਜਾਇਜ਼ ਕਰ ਲਈਏ ਜੀ। ਇਹ ਵੀ ਸੌ ਕਿਲੋਮੀਟਰ ਤੱਕ ਛਿਹੱਤਰ ਹਜ਼ਾਰ ਚ ਪਹੁੰਚ ਫ੍ਰੀ, ਛਿਹੱਤਰ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਹਾਂ, ਛਿਹੱਤਰ ਚ। ਲਓ ਜੀ, ਛਿਹੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ, ਛਿਹੱਤਰ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ।
ਆਹ ਸਾਰੀਆਂ ਫ੍ਰੀ ਕਰ ਦੇਣੀਆਂ ਪਹੁੰਚਾਂ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਇਧਰੋਂ ਜਸ਼ਨ ਪੁੱਤਰ, ਇਧਰੋਂ ਮਾਰ ਕੇ ਕੈਮਰਾ ਵਿਖਾ ਦੇ ਵੀਰਾਂ ਨੂੰ, ਇੱਕ ਬਹਿਣੀ ਵਾਲਾ ਪਾਸਿਓਂ।
ਹਾਂ,
ਬਾਕੀ ਥਾਣਾ ਦੀ ਸਪੇਸ ਵੰਡ ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦੇ, ਲਾਗਿਓਂ ਪਤਾ ਲੱਗ ਜੇ ਸੱਜਣ ਕੋਈ।
ਥਾਣ ਹੱਥੀ ਚਵਾਈ ਜਿਹੜਾ ਸੰਧੂ ਸਾਹਿਬ, ਚਲੋ ਐਵੇਂ ਆਖੀਏ ਥਾਣ ਹੱਥੀ ਚਵਾਈ ਲਾ।
ਆ ਠੀਕ ਆ ਜੀ, ਮੁੱਠੀ ਥਾਣ।
ਬਾਕੀ ਮੁੱਠੀ ਥਾਣੇ, ਬਾਕੀ ਲੇਵੇ ਦੀ ਬੜੀ ਸਾਫ ਆ। ਜਸ਼ਨ ਮਾੜਾ ਜਿਹਾ ਕੈਮਰਾ ਮਾਰ ਦੇ, ਸਾਫ ਚੰਗੀ ਹੈ।
ਹਾਂ ਹਾਂ ਆ ਵਿਖਾ ਦੇ, ਲੈ ਵੇਖੋ ਖਲਾਰ ਖਲੂਰ ਲੇਵੇ ਦਾ, ਠੀਕ ਆ। ਵੀ ਜਿੰਨੀ ਆ ਮਤਲਬ ਵੀਰ ਨੇ ਲੈਣਾ ਹੁੰਦਾ ਡੰਗਰ ਛਾਂਟ ਕੇ ਤੋਰਾ ਫੇਰਾ ਕਰਕੇ।
ਸੰਧੂ ਸਾਹਿਬ ਆਪਾਂ ਲੈਂਦੇ ਸੋਨੇ ਵਰਗਾ ਡੰਗਰ, ਸੋਨੇ ਵਰਗਾ ਕੰਮ ਕਰਨਾ, ਦੋ ਹਜ਼ਾਰ ਮਹਿੰਗਾ ਲੈਣਾ ਤਾਂ ਮਹਿੰਗਾ ਹੀ ਵੇਚਣਾ।
ਬਿਲਕੁਲ।
ਇਹ ਵੀ ਸੰਧੂ ਸਾਹਿਬ ਜਰਸੀ ਜੀ ਆ ਗਈ ਗਾੜੀ,
ਸੋ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਾਲ ਤੇ ਜਿਹੜੀ ਐਂਟਰੀ ਪਹਿਲੀ ਅੱਜ ਵੀਡੀਓ ਦੀ, ਠੀਕ ਆ ਜੀ।
ਪਹਿਲੀ ਐਂਟਰੀ ਹੈ ਜੀ। ਹਾਂਜੀ, ਐਂਟਰੀ ਵਾਲੇ ਦੋ ਤਿੰਨ ਹੋਏ ਨਹੀਂ, ਤੁਸੀਂ ਗਾਂਹ ਪਛਾਓਗੇ ਜੇ ਫਿਰ ਮਾਰ।
ਤੇ ਚੰਗਾ ਮਾਲ ਆ, ਜਾਂਦੇ ਸਾਲ ਦੇ ਵੀ ਤੋਹਫੇ ਦੇ ਦੇਣੇ ਸੀਗੇ ਜੇ ਟਾਈਮ ਲੱਗ ਜਾਂਦਾ ਤਾਂ ਚਲੋ ਅੱਜ ਤਾਂ ਪਾਉਣੀ ਪਾਉਣੀ ਸੀ, ਨਹੀਂ ਕੱਲ ਨੂੰ ਪਾਉਣੀ ਸੀ, ਇੱਕ ਤਰੀਕ ਦੀ ਪਾਉਣੀ ਸੀਗੀ।
ਹਾਂਜੀ ਹਾਂਜੀ, ਕੱਲ ਕੱਲ ਨੂੰ ਪਾ ਦਿੰਦੇ ਜੀ। ਜੀ, ਇਹ ਵੈੜ ਬਹੁਤ ਜ਼ਿਆਦਾ ਚੰਗੀ ਹੈ, ਚੌਦਾਂ ਤੋਂ ਪੰਦਰਾਂ ਕਿਲੋ ਬੋਲਾ ਹੋਊ ਇਹਦੇ ਥੱਲੇ।
ਚਲੋ ਕੋਈ ਗੱਲ ਨਹੀਂ। ਤੇ ਠੀਕ ਹੈ ਭਰਾ, ਇਹਨੂੰ ਅੱਜ ਕਿੰਨਾ ਕਿੰਨਵਾਂ ਦਿਨ ਜਾਣ ਡਿਆ?
ਇਹਨੂੰ ਸੰਧੂ ਸਾਹਿਬ ਅੱਜ ਤੀਜਾ ਦਿਨ ਸੂਈ ਨੂੰ ਆ, ਸੂਆ ਵੀ ਤੀਜਾ ਤੇ ਬੱਚਾ ਮਗਰ ਤੇ ਆਉਂਦੀ ਵੀ ਜਰਸੀ ਜੇ।
ਤੀਜਾ ਦਿਨ, ਸੂਆ ਵੀ ਤੀਜਾ ਕੀ ਜਾਪਦੀ ਉਹ ਆ। ਲਓ ਜੀ, ਜਰਸੀ ਦੇ ਵਿੱਚ ਕਰਾਸ ਆ ਗਈ ਏ, ਵਧੇਰੇ ਪਾਖਾਂਗ ਜਿਹੜਾ ਜਰਸੀ ਦਾ ਵੀ ਆ ਤੀਜਾ ਜ਼ਿਆਦਾਤਰ।
ਹਾਂਜੀ, ਜ਼ਿਆਦਾ ਪਾਖੰਗ ਜਰਸੀ ਦਾ ਰੱਖਦੀ ਆ ਤੇ
ਹਾਂ, ਤੀਜਾ ਸੂਆ, ਤਿੰਨਾਂ ਦਿਨਾਂ ਦੀ ਸੂਈ ਹੈ। ਬੋਲਾ ਕਿੰਨਾ ਦੱਸਿਆ ਜੀ?
ਬੋਲਾ ਪੰਦਰਾਂ ਕਿਲੋ, ਚੌਦਾਂ ਪੰਦਰਾਂ ਹਾਜ਼ਰ, ਚਵਾਈ ਇੱਕ ਨੰਬਰ ਕੁੜੀ ਆ, ਠੰਡੀ ਧੀਰੀ ਬੜੀ ਆ।
ਪੰਦਰਾਂ ਕਿਲੋ ਬੋਲਾ ਆ। ਜਸ਼ਨ ਮਾਰ ਕੇ ਕੈਮਰਾ ਵਿਖਾ ਦੇ ਵੀਰਾਂ ਨੂੰ।
ਮੈਂ ਨਾ ਬੱਚਾ ਲਾ ਕੇ ਵਿਖਾਉਣੇ ਆਪਾਂ, ਏਡੀ ਠੰਡੀ ਕੋਈ ਹਿਸਾਬ ਨਹੀਂ,
ਕੋਈ ਗੱਲ ਨਹੀਂ, ਬੱਚਾ ਬੁੱਚਾ ਲਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ, ਵੰਗਾ ਤਾਂ ਨਹੀਂ ਪਾਉਣਾ ਪੈਂਦਾ।
ਲੋੜ ਨਹੀਂ ਜੀ।
ਲਓ ਜੀ, ਕੋਈ ਵੰਗਾ ਨਹੀਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਵਿਕਿਆ ਹੀ ਮਾੜਾ ਬੱਚਾ ਲਾਈ।
ਸੋ ਬੱਚਾ ਲਾਉਂਦਿਆਂ ਸਾਰੀ ਜਿਹੜੀ ਚਵਾਈ ਤੁਸੀਂ ਕਰਨ ਬੈਠ ਜਾਓਗੇ, ਕੋਈ ਵੰਗਾ ਰੱਸੀ ਨਹੀਂ। ਬਾਕੀ ਆਪਾਂ ਤੁਹਾਨੂੰ ਸਾਰੀ ਚੀਜ਼ ਪ੍ਰੋਪਰ ਦਿਖਾ ਦੇਣੀ ਵੀਡੀਓ ਦੇ ਵਿੱਚ, ਕੋਈ ਕਿਸੇ ਪਾਸਿਓਂ ਕੱਜ ਕੋਈ ਪਰਦਾ ਨਹੀਂ ਰੱਖਣਾਗਾ, ਕਿਸੇ ਭਰਾ ਨੇ ਪੈਸੇ ਲਾਉਣੇ ਆ।
ਸੰਧੂ ਸਾਹਿਬ ਉਂਗਲ ਉਂਗਲ ਜਿੱਡੀ ਮੋਟੀ ਧਾਰ ਕਰਮ ਵਾਲੀ ਆਉਂਦੀ ਆ, ਬਾਕੀ ਵੇਖ ਲਓ ਗੋਲ ਗਾਲ ਵੱਛੀ ਕਿੱਡੀ ਆ।
ਹਾਂ, ਵੇਖੋ ਮੇਰਾ ਭਰਾ, ਆਹ ਲੇਵੇ ਦਾ ਡਿਜ਼ਾਈਨ ਆ, ਬੈਕ ਸਾਈਡ ਤੋਂ ਮਾਰ ਲਓ ਨਿਗਾ। ਤੇ ਜਰਸੀ ਕ੍ਰਾਸ ਬਰੀਡ ਦੇ ਵਿੱਚ ਆ, ਜ਼ਿਆਦਾਤਰ ਰੰਗ ਪੱਖ ਪਹਿਲਾਂ ਵੀ ਦੱਸਿਆ ਜਰਸੀ ਦਾ, ਥੱਲਿਓਂ ਥੱਬਾ ਹੀ ਆ ਕਰਮਾਂ ਵਾਲੀ ਆ ਵੇਖੋ।
ਪਾਸਿਓਂ ਵਿਖਾ ਦਿਓ ਮੜੀ ਜੀ। ਜਰਸੀ ਦਾ ਪੱਖ ਜ਼ਿਆਦਾ ਰੱਖਦੀ ਸੰਧੂ ਸਾਹਿਬ।
ਹਾਂ, ਇੱਥੇ ਇੱਥੇ ਮਾੜਾ ਵੀਰੇ ਸੰਦੀਪ ਰੋਕਿਆ ਜੀ, ਲੈ ਵਿਖਾ ਦੇ, ਠੀਕ ਆ ਜੀ। ਸੋ ਨਿਖੜਵੇ ਥਣ ਆ ਬਿਲਕੁਲ ਚਾਰੇ ਗੁੱਠਾਂ ਤੇ, ਕੱਲਾ ਕੱਲਾ ਥਣ ਲੱਗਾ, ਠੀਕ ਆ ਜੀ। ਬਾਕੀ ਥਣ ਵੀ ਜਿੱਡਾ ਮੋਟਾ ਓਡੀ ਮੋਟੀ ਧਾਰ ਦੀ ਉਮੀਦ ਕਰਦੇ ਆ, ਉਹ ਤੁਸੀਂ ਵੇਖ ਲਓਗੇ ਹੁਣ ਐਂਡ ਦੇ ਵਿੱਚ। ਰੇਟ ਦੱਸਣ ਤੋਂ ਪਹਿਲਾਂ ਆਪਾਂ ਚਵਾਈ ਇਹਦੀ ਕਰ ਦੇਣੀ ਆ, ਠੀਕ ਆ।
ਇੱਕ ਨੰਬਰ ਚਵਾਈ ਸੰਧੂ ਸਾਹਿਬ ਤੁਹਾਡੇ ਹੁੰਦੇ ਹੋਏ ਨਹੀਂ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਊਗੀ ਵੱਛੀ ਦੀ,
ਹਾਂ ਆਹ ਨਹੀਂ ਬਹੁਤ ਸੋਹਣੀ ਆ, ਬਾਕੀ ਫੱਬਦੀ ਆ ਸਾਰੇ ਪਾਸਿਓਂ, ਮੂੰਹ ਮੱਥੇ ਦੀ ਬੜੀ ਚੰਗੀ ਬੱਚੀ,
ਸੁਸਰੀ ਬਹੁਤ ਆ। ਫੇਰ ਰਾਜੀ ਆ ਸੰਧੂ ਸਾਹਿਬ, ਕੋਈ ਲਿੱਸੀ ਨਹੀਂ ਕੀ ਬੈੜ।
ਸਹੀ ਆ। ਲਓ ਜੀ, ਸੋ ਚੰਗੀ ਸ਼ੌਕੀਨ ਭਰਾ ਜਿਹੜੇ ਮੇਰੇ ਵੀਰ ਜਰਸੀ ਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਆ, ਸੋ ਜਰਸੀ ਅੰਗ ਦੇ ਵਿੱਚ ਜਿਹੜੀ ਵਹਿੜ ਆਪਾਂ ਦਿਖਾ ਰਹੇ ਆ ਭਰਾਵਾਂ ਨੂੰ। ਮਗਰ ਬੱਚਾ ਆ ਗਿਆ, ਠੀਕ ਆ ਜੀ। ਇਸ ਵਕਤ ਬੌਲੇ ਤੇ ਚੱਲਣ ਡਈ ਆ। ਸੰਦੀਪ ਇੱਕ ਵਾਰੀ ਕਨਫਰਮ ਕਰ ਦਈਏ, ਸੋਲਾਂ ਤੋਂ ਪੰਦਰਾਂ ਪੰਦਰਾਂ ਚੌਦਾਂ ਪੰਦਰਾਂ।
ਚੌਦਾਂ ਪੰਦਰਾਂ ਪੱਕਾ ਲੋਹੇ ਵਰਗਾ। ਲਾਈ ਬੱਚਾ ਛੱਡ ਦੇ ਬੱਚਾ ਕਰਮ ਵਾਲੀ ਦਾ।
ਲਓ ਜੀ, ਪੰਦਰਾਂ ਚੌਦਾਂ ਜਿਹੜਾ ਇਹਦੇ ਥੱਲੇ ਬੋਲਾ ਹੈ, ਠੀਕ ਆ। ਹਾਂ, ਸੋ ਬੱਚਾ ਲਾ ਦਿੰਨੇ ਆ, ਕੋਈ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਦਿਖਾਈਏ ਵੀਰਾਂ ਨੂੰ।
ਇਸ ਤਰ੍ਹਾਂ ਵਿਖਾ ਦੇਣੇ ਸੰਧੂ ਸਾਹਿਬ, ਏਡੀ ਠੰਡੀ ਆ, ਕੋਈ ਵੰਗਾ ਲਾਉਣ ਦੀ ਲੋੜ ਨਹੀਂ। ਵੀ ਤੇ ਪਰੇ ਜਾ ਬੱਚਾ ਲਾਗੇ ਮਾੜਾ ਜਿਹਾ, ਛੱਡੀ ਛੱਡ ਦੇ ਬੱਚਾ ਤੋਂ ਬੱਚਾ ਫੜ ਲੈ।
ਆਹ ਮਾਰੋ ਨਿਗਾਹ, ਠੀਕ ਆ ਜੀ, ਠੀਕ ਆ ਜੀ। ਆਹ ਅਗਲੇ ਥਣਾਂ ਦੀ ਚਵਾਈ ਥੋੜਾ ਜਿਹਾ ਲਾਗਿਓਂ ਵਿਖਾ ਦਈਏ, ਠੀਕ ਆ। ਸੋ ਇਹ ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ ਮੇਰੇ ਵੀਰ, ਠੀਕ ਆ ਜੀ। ਤੇ ਜੋ ਤੱਕ
ਧਰਤੀ ਪੁੱਟਦੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਆਹ ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਕਰਾਈਏ ਚੈੱਕ ਵੀਰਾਂ ਨੂੰ, ਠੀਕ ਆ। ਹਾਂ ਲੈ ਵੀ ਸੰਦੀਪ, ਕੀ ਵੀਰੇ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਆਪਾਂ ਕਰ ਲਈਏ ਤਾਂ ਪਝੱਤਰ ਹਜ਼ਾਰ ਰੁਪਈਆ, ਅਜੇ ਠੁੱਕੀ ਵੀ ਨਹੀਂ ਪੂਰੀ, ਅਜੇ ਪਸਮੀ ਨਹੀਂ ਗਈ ਬੱਚੀ।
ਹਾਂਜੀ, ਆ
ਤੇ ਸੱਤਰ ਹਜ਼ਾਰ ਦੀ ਦੇ ਦਈਏ ਜੀ ਪੂਰੇ ਦੀ, ਸੱਤਰ ਦੀ ਦੇ ਦਈਏ।
ਸੱਤਰ ਦੀ ਇੱਕੋ ਇੱਕ ਹੀ ਗੱਲ ਜੀ ਇਸ ਨੂੰ ਆ
ਹੋਰ ਕੰਮ ਕਰੀਏ ਹਾਂ, ਸੱਤਰ ਹਜ਼ਾਰ ਚ ਸੌ ਕਿਲੋਮੀਟਰ ਵੀ ਫ੍ਰੀ ਪਹੁੰਚ,
ਸੱਤਰ ਹਜ਼ਾਰ ਚ ਹੀ।
ਫ੍ਰੀ ਕਰ ਦੇ, ਪਹੁੰਚ ਫ੍ਰੀ ਕਰ ਦਿੰਦੇ।
ਲਓ ਵੀ ਸੱਤਰ ਹਜ਼ਾਰ ਦੇ ਵਿੱਚ ਹੀ ਪਹੁੰਚ ਆ। ਵੇਖ ਲਾ ਜੇ ਹੋਏਗਾ ਕੋਈ ਮਾਨਤਾਨ।
ਕਰ ਦਾਂਗੇ ਮਾੜਾ ਮੋਟਾ, ਕੋਈ ਨੀ, ਮਾੜਾ ਮੋਟਾ ਕਰ ਦਾਂਗੇ, ਕੋਈ ਹਜ਼ਾਰ ਕਰ ਦਈਏ, ਹਜ਼ਾਰ ਘੱਟ ਦੇ।
ਹੂੰ ਕਿੰਨੇ ਕੁ ਦਾ? ਹਜ਼ਾਰ ਕਰ ਦੇ। ਲਓ ਜੀ, ਇੱਕ ਘੱਟ,
ਉਨੱਤਰ ਹਜ਼ਾਰ ਦੀ ਸੰਧੂ ਸਾਹਿਬ ਸੌ ਕਿਲੋਮੀਟਰ ਤੱਕ ਪਹੁੰਚ ਇਹਦੀ ਫ੍ਰੀ।
ਠੀਕ ਆ ਜੀ, ਪਹੁੰਚ ਹੋ ਜੂਗੀ ਇੱਕ ਘੱਟ ਸੱਤਰ ਦੀ ਸੌ ਕਿਲੋਮੀਟਰ ਤੱਕ।
ਹਾਂਜੀ ਹਾਂਜੀ, ਇਹ ਵਹਿੜ ਆ ਗਈ,
ਇੱਧਰ ਅੱਗੇ ਵਿਖਾਉਣੇ ਆ ਭਰਾਵਾਂ ਨੂੰ, ਕ੍ਰੋਸ ਬਰੀਡ ਆ ਐਚ ਐਫ ਦੇ ਵਿੱਚ, ਮਗਰ ਬੱਚਾ ਇਹਦੇ ਵੀ
ਇਹ ਲੇਟ ਬੜੀ ਲਿਆਂਦੀ। ਹਾਂਜੀ, ਚੋਕੇ ਮਗਰ ਬੱਚਾ ਜੇ, ਅੱਜ ਹੀ ਆਈ, ਚਵਾਈ ਚੋਈ ਲਾਦੇ ਲੱਗੀ ਇਹਨੂੰ ਵੀ।
ਅੱਜ ਹੀ ਆਈ ਆ। ਲਓ ਜੀ, ਇਸ ਵਕਤ ਸੰਦੀਪ ਇਹਨੂੰ ਵੈਸੇ ਦੁੱਧ ਵੀ ਦੱਸ ਦਈਏ, ਦਿਨ ਵੀ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ, ਦੁੱਧ ਬਾਰਾਂ ਕਿਲੋ ਇਸ ਟਾਈਮ ਇਹਦੇ ਥੱਲੇ ਬੋਲੇ ਆ, ਪਰਸੋਂ ਸੂਈ ਸ਼ਾਮੀ ਇਹ।
ਪਰਸੋਂ ਦੀ।
ਹਾਂਜੀ, ਬਾਰਾਂ ਕਿਲੋ ਦੇ ਇਹਦੇ ਥੱਲੇ ਬੋਲੇ ਹੋਊਗਾ ਸੰਧੂ ਸਾਹਿਬ।
ਲਓ ਜੀ, ਨਾਲ ਹੀ ਬੱਚਾ ਖੜਾ ਇਹਦੇ ਮਗਰ, ਠੀਕ ਆ। ਆਹ ਡੱਬਾ ਬੱਚਾ ਜੇ, ਬੱਚਾ ਨਾਲ ਹੀ ਧਾਰਾਂ ਮਾਰ ਦਿੰਦੇ ਪਹਿਲਾਂ, ਉਹਨੂੰ ਲਾ ਦੋ ਬੱਚਾ, ਬੱਚਾ ਲਾ ਕੇ ਧਾਰਾਂ ਮਾਰ ਦਿੰਦੇ।
ਇੰਨਾ ਹੀ ਧਾਰਾ ਮਰਾ ਦਿੰਦੇ ਆਪਾਂ।
ਸੂਆ ਹੋਊਗਾ ਦੂਜਾ ਇਹਦਾ, ਦੂਜਾ ਸੂਆ ਤੇ ਬਾਰਾਂ ਕਿਲੋ ਬੋਲਾ ਮੰਨੋ, ਕੱਚਾ ਦੁੱਧ ਮੰਨੋ।
ਇਹ ਲਾਈ ਦੂਜਾ ਸੂਆ।
ਅੱਜ ਚੌਥਾ ਪੰਜਵਾਂ ਤੀਜਾ ਚੌਥਾ ਦਿਨ ਜੀ, ਠੀਕ ਆ।
ਹਾਂਜੀ,
ਸੋ ਆਹ ਬੱਚਾ, ਬਾਕੀ ਥਣ ਤੁਹਾਨੂੰ ਵੇਖਦੇ ਆ, ਠੀਕ ਆ ਜੀ, ਪਸਮ ਕੇ ਕਿੱਡਾ ਦਾ ਕਿਹੋ ਜਿਹਾ ਥਣ ਨਿਕਲਦਾ ਤੇ ਕਿਹੋ ਜਿਹੀ ਚਵਾਈ ਆ, ਉਹ ਸਾਰੇ ਵੀਰਾਂ ਨੂੰ ਦਿਖਾ ਦੇਣੀ ਆ।
ਬਹੁਤ ਜ਼ਿਆਦਾ ਚਵਾਈ ਚੰਗੀ ਆ।
ਚਲੋ ਬਾਕੀ ਮੀਡੀਅਮ ਦੇ ਵਿੱਚ ਆ, ਕੋਈ ਵੀ ਭਰਾ ਲਾਗਿਓ ਪਾਸੇ ਆਉਂਦਾ, ਜਿੱਦਾਂ ਇੱਕ ਪੰਜਾਬ ਵਾਲੀ ਜਰਸੀ ਦਾ ਆਪਾਂ ਕੱਦ ਵੇਖਦੇ ਆ ਨਾ, ਓਡਾ ਕੁ ਇਸ ਵੈੜ ਦਾ ਕੱਦ ਆ ਪੰਜਾਬ ਵਾਲੀ ਜਰਸੀ ਨਾਲ ਦਾ।
ਹੈ ਵੀ ਹੈ ਵੀ ਕਰਾਸ ਹੀ ਆਉਂਦੀ ਸੰਧੂ ਸਾਹਿਬ ਇਹ ਜੀ।
ਆ ਕ੍ਰਾਸ ਆ, ਕ੍ਰਾਸ ਆ, ਠੀਕ ਆ ਜੀ।
ਹਾਂਜੀ, ਸੋਹਣਾ ਬਾਕੀ ਥਣ ਚੱਡਾ ਬਹੁਤ ਜ਼ਿਆਦਾ ਸੋਹਣਾ ਕਰਮਾਂ ਵਾਲੀ ਦਾ।
ਅੱਗੇ ਜਿਹੜੇ ਮੇਰੇ ਭਰਾ, ਹਾਂ
ਇਹਦੇ ਐ ਫੱਟੇ ਢੋ ਦਿੰਦੀ ਸੰਧੂ ਸਾਹਿਬ ਅਜੇ। ਚਲੋ ਇਹਦੇ ਲਿਆਂਦੀ ਬੜੀ ਲੇਟ ਚੋ ਕੇ ਸਵੇਰੇ, ਪਹਿਲਾਂ ਵਿਚਾਰ ਨਹੀਂ, ਫਿਰ ਮੈਂ ਕਿਹਾ ਚਲੋ ਤੁਹਾਨੂੰ ਰੱਬੀ ਫੋਨ ਕੀਤਾ, ਤੁਸੀਂ ਆਖਿਆ ਚਲੋ ਕੱਢ ਲੈਂਦੇ ਆ, ਟਾਈਮ ਹੈਗਾ ਨੀਗਾ, ਤੇ ਚਲੋ ਮਿਹਰਬਾਨੀ ਤੁਹਾਡੀ।
ਚਲੋ ਕੋਈ ਗੱਲ ਨਹੀਂ, ਆਹ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਅੱਗੇ ਦੋ ਤਿੰਨ ਦਿਨਾਂ ਦਾ ਹੁਣ ਮੇਰੀ ਗੱਲ ਸੁਣਨ ਲੰਮਾ ਥੋੜਾ ਕੰਮ ਪਾਈ ਜਾਣਾ, ਹੁਣ ਤਿੰਨ ਚਾਰ ਦਿਨ ਤਾਂ ਹੋ ਗਏ ਆ ਤੁਹਾਨੂੰ ਵੀ ਕਹਿੰਦੇ ਨੂੰ ਵੀ ਆਪਾਂ ਬਣਾਉਣੀ ਵੀਡੀਓ, ਨਹੀਂ ਤਾਂ ਦੋ ਪਾਈ ਜਾਣੀਆਂ ਸੀ।
ਹਾਂਜੀ ਹਾਂਜੀ, ਜ਼ਿਆਦਾ ਜ਼ਿਆਦਾ ਹੋ ਗਿਆ ਕਿ ਹੋ ਗਏ ਜੀ, ਹੋ ਗਏ। ਹੁਣ ਸੰਧੂ ਸਾਹਿਬ ਦੋ ਪੈ ਜਾਣੀਆਂ ਸੀ, ਹੁਣ ਮਾਲ ਜਿਹੜਾ ਵੇਖ ਗਿਆ ਕਿ ਜਾਂ ਨਿਕਲ ਗਿਆ ਨਿਕਲ ਗਿਆ, ਆਹ ਗੱਲ ਤੇ ਆ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ, ਠੀਕ ਆ ਜੀ। ਅਗਲੇ ਥਣਾਂ ਦੀ ਚਵਾਈ ਮੇਰੇ ਭਰਾ ਕਰ ਲਓ ਚੈੱਕ, ਠੀਕ ਆ ਜੀ।
ਮੋਗਾ ਹੀ ਆ ਕਿ ਸੰਧੂ ਸਾਹਿਬ,
ਆਹ ਮਗਰਲੇ ਥਣ ਕਰੋ ਚੈੱਕ, ਜਿਵੇਂ ਬਿਲਕੁਲ ਲੈ ਵੀ ਅਗਲੇ ਪਿਛਲੇ ਥਣਾਂ ਦੀ ਚਵਾਈ ਮੇਰੇ ਵੀਰ ਵੇਖ ਲਓ,
ਕੋਈ ਮੰਗਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਹੁਤ ਜ਼ਿਆਦਾ ਠੰਡੀ ਧੀਰੀ ਆ।
ਠੀਕ ਆ ਜੀ। ਇੱਕ ਵਾਰੀ ਆਪਾਂ ਨਾਲ ਦੀ ਨਾਲ ਹੀ ਖੋਲ ਕੇ ਤੋਰ ਦਿੰਨੇ ਆ। ਬਾਰਾਂ ਕਿਲੋ ਦੇ ਥੱਲੇ ਬੌਲਾ। ਹਾਂ ਵੀਰ ਸੰਦੀਪ, ਇਹਨੂੰ ਖੋਲਿਆ ਜੇ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਲਓ ਜੀ ਨਾੜੂ ਨਾਲ ਜੀ।
ਕੱਲ ਨੂੰ ਮੇਰਾ ਭਰਾ ਕੋਈ ਇੱਥੇ ਆਣ ਕੇ ਵੇਖਦਾ ਤੇ ਨਾੜੂਆ ਨਾਲ ਤੁਹਾਨੂੰ ਦਿਖਾਈ ਦਊਗਾ।
ਹਾਂਜੀ,
ਸੋ ਇਹ ਕ੍ਰੋਸ ਬਰੀਡ ਜਿਹੜੀ ਦੂਜਾ ਸੂਆ ਸੂਈ ਹੈ, ਤਾਜੀ ਵੱਛੀ ਤੁਹਾਨੂੰ ਬੈਠ ਦਿਖਾ ਰਹੇ ਆ। ਬਾਕੀ ਤੋਰਾ ਤਾਰਾ ਚੰਗਾ, ਬਾਹਰ ਕੱਢ ਕੇ ਦਿਖਾਉਣੇ ਤੁਹਾਨੂੰ,
ਵੈੜ ਹੀ ਚੰਗੀ ਸੰਧੂ ਸਾਹਿਬ, ਚਲੋ ਬਾਹਰ ਕੱਢਿਆ ਪਤਾ ਲੱਗ ਜਾਂਦਾ। ਇਹ ਨਾ ਸਵੇਰੇ ਸਾਢੇ ਨੌ ਵਜੇ ਚੋਕੇ ਲਿਆਂਦੀ ਆ, ਖਿੜਦੀ ਚੰਗਾ ਥੱਲਿਓਂ, ਬਾਕੀ ਬੌਲਾ ਇੰਨਾ ਹੈਗਾ ਬਾਰਾਂ ਕਿਲੋ ਭਾਵੇਂ।
ਠੀਕ ਆ। ਚਲੋ ਆ ਖਾਓ ਪੀਓਗੇ ਕਰਮ ਵਾਲੀ, ਦੁਬਾਰਾ ਇੱਕ ਵਾਰੀ ਤੁਹਾਨੂੰ ਪਤਾ ਵੀ ਸੂਈ ਸਵਾਈ ਹੈ ਜੇ।
ਹਾਂਜੀ
ਚਲੋ ਪਸ਼ੂ ਤਹਿ ਤੂ ਜੀ ਲਾਈ ਲਾਈ ਖੜੇ ਆ,
ਹਾਂਜੀ ਹਾਂਜੀ, ਚੰਗੀ ਬਾਕੀ ਜਿੰਨੀ ਹੈਗੀ ਸੁਥਰੀ ਬਹੁਤ ਆ, ਥਣ ਬੜਾ ਚੰਗਾ ਲੱਗਾ।
ਠੀਕ ਆ। ਸੋ ਆਹ ਜਿਹੜਾ ਦੋਸਤੋ ਲੇਵਾ ਚੱਡਾ ਇਹਦਾ ਕਰਮ ਵਾਲੀ ਦਾ।
ਬਾਕੀ ਸੰਧੂ ਸਾਹਿਬ ਆਪਾਂ ਥਣਾ ਗਲਤ ਗਲਤ ਡੰਗਰ ਨਾ ਲੈਣਾ ਤੇ ਨਾ ਆਪਾਂ ਵੇਚਣਾ ਹੀ ਆ। ਜੇ ਗਲਤ ਉਹਦੇ ਆਪਾਂ ਪਹਿਲਾਂ ਦੱਸ ਦੇਣਾ ਵੀਰ ਜੀ ਆਹ ਗਲਤ ਇਹ ਥਣਾ ਤੁਹਾਡੇ ਨਹੀਂ ਦੇਣ ਵਾਲਾ।
ਹਾਂ ਹਾਂ ਹਾਂ
ਹੁਣ ਇਹਦੀ ਕਿੱਡੀ ਜ਼ਿਆਦਾ ਸਫਾਈ ਆ ਵੱਛੀ ਦੀ, ਚੋਣ ਕਿੱਡੀ ਚੰਗੀ ਲੱਗੀ ਆ।
ਹਾਂ ਲੈ ਵੀ ਕਰੋ ਚੈੱਕ, ਠੀਕ ਆ ਜੀ। ਬਾਕੀ ਥੱਲੇ ਸਫਾਈਆਂ ਵਾਲੇ ਬੰਨੇ ਕੋਈ ਸ਼ੱਕ ਨਹੀਂਗਾ, ਬੂਥੀ ਪਾਥੀ ਕਰਾ ਦਿੰਦੇ ਚੈੱਕ।
ਫੇਸ ਕੁਆਲਿਟੀ ਨੂੰ ਮਾਰਿਓ ਮੜੀ ਜੀ,
ਆਹ ਫੇਸ ਕੁਆਲਿਟੀ ਆ, ਕੰਨ ਕੁੰਨ ਬਿਲਕੁਲ ਛੋਟਾ ਨਿੱਕਾ ਕੰਨ ਆ, ਤੇ ਆਹ ਮੂੰਹ ਮੱਥਾ ਕਰਮ ਵਾਲੀ ਦਾ, ਠੀਕ ਆ ਜੀ। ਹਾਈਟ ਪਹਿਲਾਂ ਵੀ ਜ਼ਿਕਰ ਕਰਤਾ, ਸਾਈ ਬਿਆਨਾ ਪਾਉਣਾ ਕਿਸੇ ਨੇ ਪੂਰੇ ਪੈਸੇ ਪਾਉਣੇ ਆ।
ਮੀਡੀਅਮ ਆ।
ਹਾਈਟ ਮੀਡੀਅਮ ਆ ਮੇਰੇ ਭਰਾ, ਬਹੁਤੀ ਵੱਡੀ ਨਾ ਕਿਹਾ ਗਿਆ ਤੇ ਨਾ ਹੀ ਚਲੋ ਮੰਨਿਓ, ਠੀਕ ਆ ਜੀ। ਇੱਕ ਪੰਜਾਬ ਵਾਲੀ ਜਰਸੀ ਨਾਲ ਦਾ ਕੱਦ ਕਾਠ ਹੈ ਇਸ ਵੈੜ ਦਾ। ਅੱਗੇ ਨਾੜਾ ਨੂੜਾ ਵੇਖੋ ਮੇਰੇ ਵੀਰ ਚੱਡੇ ਤੇ ਕਿਵੇਂ। ਚਲੋ ਜ਼ਿਆਦਾ ਨਹੀਂ ਵੀਰ ਸੰਦੀਪ, ਜਿੰਨੇ ਕੁ ਦੀ ਜਿਹੜੇ ਕਿ ਭਾਅ ਪੜਤੇ ਦੀ ਦੇ ਦੇਣੀ ਆ, ਚੌਦਾਂ ਪੰਦਰਾਂ ਕਿਲੋ ਨੂੰ ਹੱਥ ਫੇਰ ਫੇਰੀ ਜਾਊਗੀ।
ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਕੱਢੀ ਆਊਗੀ ਕਰਮਾਂ ਵਾਲੀ, ਹੱਥ ਫੇਰੀ ਹੋਵੇ ਇਹਨਾਂ ਨੂੰ।
ਚਲੋ ਕਰਾਵੇ ਚੈੱਕ ਵੀ ਜਸ਼ਨ, ਮਾਰ ਕੈਮਰਾ ਇਹਨੂੰ ਕਰਕੇ
ਬਾਕੀ ਸਾਫ ਸੁਥਰੀ ਆ, ਠੰਡੀ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਲੇਵਾ ਵੇਖੋ ਕਿੱਥੇ ਲਾਈ ਫਿਰਦੀ ਕਰਮ ਵਾਲੀ, ਅਜੇ ਦਾ ਵੱਟ ਵੁੱਟ ਸਾਰੇ ਕੱਢ ਜਾਂਦੀ ਆ ਜਦੋਂ ਬਣਦੀ ਆ, ਫਿਰ ਭਾਵੇਂ ਐ ਬਹਿ ਜਾਓ ਓਂ ਬਹਿ ਜਾਓ, ਲਓ ਕੋਈ ਗੱਲ ਨਹੀਂ।
ਤੋਰ। ਹਾਂ ਲੈ ਵੀ ਲੈ ਵੀ ਠੰਡੀ ਧੀਰੀ ਹੈ, ਜਿੱਧਰਲੇ ਪਾਸੇ ਮਰਜ਼ੀ ਬਹਿ ਜਾਓ, ਗੱਲ ਕਾਹਦੀ ਹੈ ਕਿ ਆ ਮਾਰੋ ਨਿਗਾਹ, ਠੀਕ ਆ।
ਆਹ ਵੇਖੋ
ਹਾਂ ਲੈ ਵੀ ਸੰਦੀਪ, ਕੀ ਰੇਟ ਪੜਤਾ ਭਰਾ, ਕਿੰਨੇ ਦੀ ਜਾਊਗੀ ਅੱਜ?
ਬਹੁਤ ਠੰਡੀ ਆ। ਸੰਧੂ ਸਾਹਿਬ ਇੱਕੋ ਗੱਲ ਕਰੀਏ, ਸੱਤਰ ਬਹੱਤਰ ਪਝੱਤਰ ਨਹੀਂ ਮੰਗਣਾ, ਪੈਂਹਠ ਹਜ਼ਾਰ ਦੀ ਦੇ ਦਈਏ, ਪੰਜ ਲਾ ਦੇ।
ਯੈਸ ਨੋ ਵਾਲੀ ਗੱਲ ਹੀ ਕਰਦੇ। ਨਹੀਂ ਪੈਂਹਠ ਹਜ਼ਾਰ ਜ਼ਿਆਦਾ ਹੀ ਆ, ਸੱਠ ਸੱਠੋਂ ਅੰਦਰ ਆਣ ਕੇ ਕਿੰਨੇ ਦੀ ਦੇਣਾ?
ਤੁਸੀਂ ਦੱਸ ਦਿਓ।
ਕਰਕੇ ਮਾਨਤਾਨ ਦੇ ਦਈਏ।
ਦੋ ਹਜ਼ਾਰ ਡਾ ਦਈਏ।
ਦੋ ਤਿੰਨ ਵਾਲੇ ਬੰਨੇ ਨਾ ਜਾਈਏ, ਮਾੜਾ ਪਚਵੰਜਾ ਦੇ ਵਿੱਚੋਂ ਵੀ ਕਰ ਦਈਏ।
ਹਾਂਜੀ। ਨਹੀਂ, ਧੱਕਾ ਹੀ ਨਹੀਂ, ਵਾਹ ਵਾਹ ਹੁੰਦਾ।
ਕਿੰਨਾ ਕੁ ਹੁੰਦਾ ਜੀ?
ਚਲੋ ਜੀ, ਇਹਨੇ ਕਹਿਤਾ ਪਚਵੰਜਾ ਦੀ ਜਾਣ ਦੋ ਯਾਰ, ਆ ਜਾਣ ਦਿਓ
ਲਓ ਜੀ, ਪਚਵੰਜਾ ਹਜ਼ਾਰ ਦੀ ਲਿਜਾਂਦੇ ਰਹੋ। ਬਾਕੀ ਇਹ ਚਵਾ ਦੇ ਸੋਲਾਂ, ਤੁਹਾਡੀ ਕਿਸਮਤ ਨੂੰ ਇਹ ਚਵਾ ਦੇ ਅਠਾਰਾਂ, ਚਵਾ ਦੇ ਸਤਾਰਾਂ, ਠੀਕ ਆ ਜੀ।
ਯਾਰ। ਇਹ ਭਾਵੇਂ ਵੀਹ ਚਵਾ ਦੇ, ਇਹ ਤੇ ਗਾੜੀ ਅਗਲੇ ਦੇ ਕਰਮ ਹੈ ਨਾ।
ਠੀਕ ਆ, ਬਾਕੀ ਉਹ ਜਿਵੇਂ ਜਿਵੇਂ ਮੇਰੇ ਵੀਰ
ਥਣਾ ਦੀ ਸਾਫ਼ ਹੋਊਗੀ, ਥਣਾ ਦਾ ਲਾਮਾ ਨਾ ਕੋਈ ਤੇਰੇ ਚੈਨਲ ਤੇ ਮੈਨੂੰ ਦਊਗਾ ਵੀ ਥਣਾ ਦੀ ਗਲਤ ਦਿੱਤੀ ਆ।
ਚੱਕੋ ਜੀ
ਜੇ ਥਣਾ ਦਾ ਮੈਨੂੰ ਲਾਮਾ ਕੋਈ ਦੇ ਦੇ ਤੇਰੇ ਚੈਨਲ ਤੇ ਸੰਧੂ ਸਾਹਿਬ, ਤੇ ਮੈਂ ਫ੍ਰੀ ਦੇ ਦੂੰਗਾ।
ਚੱਕੋ। ਸੋ ਪਚਵੰਜਾ ਹਜ਼ਾਰ ਦੀ ਅੱਜ ਮਿਲ ਜੂਗੀ, ਠੀਕ ਆ।
ਹਾਂਜੀ,
ਇਧਰ ਅੱਗੇ ਆ ਜਾਈਏ ਤੇ ਇੱਕ ਆਪਣੇ ਕੋਲ ਝੋਟੀ ਆ, ਠੀਕ ਆ ਜੀ।
ਆਹ ਲੈ ਚਾਬੀ ਗੱਡੀ ਦੀ।
ਬੂਰੀ ਝੋਟੀ ਆ ਗਈ ਆ। ਬਾਕੀ ਕੱਟੀ ਇਹ ਵੀ ਬਹੁਤ ਸ਼ਾਨਦਾਰ ਆ, ਠੀਕ ਆ ਜੀ, ਪ੍ਰੋਪਰ।
ਇਹ ਛਿੱਗੀ ਹੁੰਦੀ ਸੰਧੂ ਸਾਹਿਬ, ਕੱਟੀ ਬਾਹਲੀ ਜ਼ਿਆਦਾ ਚੰਗੀ ਆ।
ਅੱਛਾ ਜੀ, ਲਓ ਜੀ, ਛੇ ਦੰਦਾਂ ਦੀ ਛਿੱਗੀ ਹੋਣ ਡਈ ਆ।
ਹਾਂਜੀ,
ਇਹ ਪਹਿਲਾ ਕਿ ਦੂਜਾ ਫਿਰ ਸੂਆ?
ਇਹ ਸੂਆ ਦੂਜਾ ਜੀ,
ਲਓ ਜੀ, ਦੂਜਾ ਸੂਆ ਸੂਣੀ ਆ ਕੱਟੀ, ਬਹੁਤ ਸ਼ੌਕੀਨ ਕੱਟੀ ਆ, ਠੀਕ ਆ ਜੀ।
ਬਾਹਲੀ ਚੰਗੀ ਕੱਟੀ ਆ। ਰਿੰਗ ਰਿੰਗ ਵੇਖੋ ਲੱਗਾ ਆ, ਥੋੜਾ ਜਿਹਾ ਨਾ ਧਲਿਆਰੇ ਦੀ ਔਲ ਕਰਦੀ ਆ, ਸੰਗਲ ਹੀ ਗੱਲ ਇਹਦੇ।
ਹਾਂ ਹਾਂ, ਸੋ ਸਾਰੇ ਭਰਾਵਾਂ ਨੂੰ ਦਿਖਾਵਾਂਗੇ। ਬਾਕੀ ਖੋਰ ਖਾਰ ਚਾਰੇ ਧੁੱਪੇ ਆ, ਠੀਕ ਆ ਜੀ। ਤੇ ਵਜਨ ਲੋਡ ਝੋਟੀ ਦਾ ਬਹੁਤ ਜ਼ਿਆਦਾ, ਕੋਈ ਗੱਲ ਨਹੀਂ।
ਨੀਲੀ ਦਾ ਪੱਖ ਵੀ ਰੱਖਦੀ ਆ।
ਧਲਿਆਰੀ ਧਲਿਊਰੀ ਪਾਈ ਉਹਦੇ ਕਰਕੇ ਥੋੜਾ ਜਿਹਾ ਕਰਦੀ ਆ।
ਹਾਂਜੀ, ਔਲ ਮਨਾਉਂਦੀ ਆ ਜੀ।
ਸੰਗਲ ਸੁੰਗਲ ਦੇ ਵਿੱਚੋਂ ਕਿਤੇ ਝੋਟੀ ਰਹਿੰਦੀ ਆ ਜਾਂ ਪਿੱਛੋਂ।
ਸੰਗਲੀ ਸੰਗਲੀ ਪਿਆ ਸੀ।
ਹਾਂ, ਬਾਕੀ ਪੁੱਠਾ ਪੱਠਾ ਮਗਰਟਾ ਮਗਰੂਟਾ ਬਹੁਤ ਜ਼ਿਆਦਾ ਚੌੜਾ, ਠੀਕ ਆ।
ਬਾਕੀ ਮਾਣਾ ਕੱਟੀ ਬਾਹਲੀ ਚੰਗੀ ਸੰਧੂ ਸਾਹਿਬ।
ਹਾਂ, ਆਹ ਵੇਖੋ।
ਅਜੇ ਦਿਨ ਇਹਨੇ ਦਸ ਲਏ ਨੇ ਜੀ, ਜਿਹੜਾ ਲੈ ਜਾਊ ਕਰੂਗਾ ਯਾਦ।
ਹਾਂ
ਝੋਟੀ ਬਹੁਤ ਜ਼ਿਆਦਾ ਚੰਗੀ ਆ।
ਬਹੁਤ ਆ ਛੋਟਾ ਸਿੰਗ ਆ, ਬਿਲਕੁਲ ਕੋਕੇ ਜੜੇ ਪਏ ਸਿੰਗ ਵਾਲੇ ਪਾਸਿਓਂ, ਛੋਟਾ ਸਿੰਗ, ਲੰਬਾ ਥਣ, ਦੋਹਰਾ ਥਣ ਲੱਗਾ ਕਰਮ ਵਾਲੀ ਨੂੰ।
ਆ ਜਾ,
ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੰਗਾ, ਥੋੜਾ ਡਰਦੀ ਆ। ਲੈ ਵੀ ਕਰਾ ਦੇ ਚੈੱਕ, ਠੀਕ ਆ।
ਵਿਖਾ ਦੇ, ਵਿਖਾ ਦੇ।
ਥੋੜਾ ਡਰਦੇ ਡੁੱਕਰਦੇ ਵੀ ਆ ਜਾਨਵਰ ਜਦੋਂ ਉੱਪਰੇ ਬੰਦੇ ਤੋਂ ਵੀ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ,
ਬਾਕੀ ਓਵਰਆਲ ਜਿੰਨੀ ਵੀ ਆ ਸਫਾਈਆਂ ਸਫੂਈਆਂ ਦੀਆਂ ਚੈੱਕ ਕਰਾ ਦੀ ਇੱਕ ਵਾਰੀ ਵੀ ਮੇਰੇ ਭਰਾ ਦੂਰੋਂ ਲਾਗੋਂ ਕਿਸੇ ਨੇ ਸੌਦਾ ਕਰਨਾ, ਕਿਤੇ ਛੁੱਛੂ ਪੰਜੂ ਚ ਨਾ ਪੈ ਜਾਣ ਵੀ ਕੋਈ ਚੀਜ਼ ਚੰਗੀ ਤਰ੍ਹਾਂ ਦਿਸੀ ਨਹੀਂ ਸਾਨੂੰ।
ਨਿੱਕਾ ਰਿੰਗ ਸਿੰਗ ਲੱਗਾ, ਬਹੁਤ ਜ਼ਿਆਦਾ ਸੁਥਰੀ ਆ,
ਚੀਜ਼ ਵਿਖਾਉਣ ਦੇ ਵਿੱਚ ਵੀ ਕੋਈ ਆਪਾਂ ਕਸਰ ਨਹੀਂ ਛੱਡਣੀ, ਚੀਜ਼ ਹੈ ਵੀ ਚੰਗੀ ਆ। ਸੋ ਦੂਜਾ ਸੂਆ ਝੋਟੀ ਕਰੋ ਚੈੱਕ ਮੇਰੇ ਭਰਾ, ਦੂਜਾ ਸੂਆ ਕੱਟੀ ਨੇ ਸੂਣਾ।
ਸੁਥਰੀ ਆ ਸੰਧੂ ਸਾਹਿਬ।
ਦਿਨ ਸੰਦੀਪ ਲੈ ਜੂ ਅਜੇ ਵੀਰ?
ਹਫਤਾ ਆਰਾਮ ਨਾਲ ਹੀ।
ਲਓ ਵੀ ਇੱਕ ਹਫਤਾ ਵਨ ਵੀਕ ਸਮਾਂ ਹਜੇ ਦਾ ਪੈਂਡਿੰਗ ਆ। ਤੇ
ਪਹਿਲੇ ਸੂਏ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਕੱਟੀ ਨੇ
ਗੋਲਡਨ ਬੂਰੀ ਕੱਟੀ ਵਿਖਾਉਂਦੇ ਭਰਾਵਾਂ ਨੂੰ।
ਸੰਧੂ ਸਾਹਿਬ।
ਹਾਂਜੀ, ਗਿਆਰਾਂ ਬਾਰਾਂ ਕਿਲੋ।
ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਨੇ ਝੋਟੀ ਨੇ। ਹਾਂਜੀ,
ਚਲੋ ਚੰਗੀ ਆ ਵੀਰ, ਦਸ ਲੀਟਰ ਤੋਂ ਜਿਹੜੀ ਝੋਟੀ ਦਸ ਲੀਟਰ ਚਵਾਉਣ ਡਈ ਆ, ਉਹ ਵੀ ਬੜੀ ਮਾਇਨੇ ਰੱਖਦੀ ਆ ਪਹਿਲਾ ਸੂਆ ਤੇ।
ਸਿੰਗ ਵੇਖੋ ਕਿੱਡਾ ਰਿੰਗ ਲੱਗਾ। ਹਾਂਜੀ,
ਹਾਂ
ਬਾਕੀ ਨੀਲੀ ਦਾ ਵੀ ਪੱਖ ਹੈਗਾ ਨਾ ਸੰਧੂ ਸਾਹਿਬ ਵਿੱਚ।
ਹਾਂ, ਸੰਦੀਪ ਇੱਕ ਵਾਰੀ ਮੱਠਾ ਜਿਹਾ ਇੱਕ ਵਾਰੀ ਹੋਰ ਗੇੜਾ ਤੋਰ ਕਰਾ ਦੇ ਚੈੱਕ ਤਸੱਲੀ ਨਾਲ, ਠੀਕ ਆ ਜੀ। ਸੋ ਸਫਾਈਆਂ ਦਾ ਮੁੱਲ ਆ, ਬਾਕੀ ਝੋਟੀ ਦੇ ਵਿੱਚ ਸਫਾਈਆਂ ਵੀ। ਸੰਦੀਪ ਗੱਭਣ ਝੋਟੀ ਆ, ਕਿਸੇ ਰਕਮ ਦੀ ਕੋਈ ਪਿੱਛਾ ਤੇ ਭਾਰ ਪਾਉਂਦੀ ਹੋਵੇ ਕੋਈ?
ਹਾਂਜੀ ਸੰਧੂ ਸਾਹਿਬ, ਆਪਣੇ ਕੋਲ ਸਵੇਰ ਦੀ ਆਈ, ਨਾ ਕੋਈ ਪਿੱਛੇ ਦੇ ਭਾਰ ਪਾਇਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਦੋਵਾਂ ਦਿਨਾਂ ਦੀ ਅਗਲੇ ਦੇ ਘਰ ਤੱਕ ਗਰੰਟੀ ਦਵਾਂਗੇ, ਪਿੱਛੇ ਭਾਰ ਦੀ ਤੇ ਥਣਾਂ ਦੀ।
ਠੀਕ ਆ, ਠੀਕ ਆ ਜੀ।
ਆਪ ਦੀ ਤਸੱਲੀ ਕਰ ਲੈ ਥਣਾਂ ਦੀ ਅਗਲਾ ਤੇ ਮੰਗਾ ਲੇ।
ਹਾਂ, ਲੈ ਵੀ ਸੰਦੀਪ ਇੱਕ ਵਾਰੀ ਆਪਾਂ ਹੈ ਨੂੰ ਮਾੜਾ ਜਿਹਾ ਤੋਰ ਦੇ ਭਰਾ।
ਤੋਰ ਦੇਣੇ, ਤੋਰ ਦੇਣੇ।
ਅਮ ਅਮਰੀਕ ਮਗਰਲੇ ਪਾਸੇ ਮਾੜਾ ਜਿਹਾ।
ਇਹ ਨਾ ਆਇਆ ਸੰਗਲ ਇਹਨੂੰ, ਉਹਦਾ ਕਰਕੇ ਕਰਦੀ ਆ।
ਕੋਈ ਨੀ ਕੋਈ ਨੀ ਆ ਬੈ। ਸੋ ਬੂਰੀ ਝੋਟੀ ਆ, ਠੀਕ ਆ ਜੀ। ਸ਼ੌਕੀਨ ਭਰਾਵਾਂ ਦੇ ਲਈ ਆ, ਜਿਹੜੇ ਵੀਰ ਆਪਣੇ ਡਿਮਾਂਡ ਕਰਦੇ ਆ ਬੂਰੀਆਂ ਝੋਟੀਆਂ ਦੀ, ਉਹਨਾਂ ਭਰਾਵਾਂ ਨੂੰ ਤੋਹਫਾ ਵਿਖਾਉਣ ਡਏ ਆ। ਦਿਨ ਲੈ ਜੂਗੀ ਪੰਜ ਲੈ ਜੇ, ਛੇ ਲੈ ਜੇ, ਚਾਰ ਲੈ ਜੇ, ਹਫਤੇ ਦੇ ਅੰਦਰ ਅੰਦਰ ਕਰਮ ਵਾਲੀ ਸੂਈ ਪਊਗੀ ਲਗਭਗ।
ਹਾਂਜੀ ਹਾਂਜੀ, ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਹਾਂ ਠੀਕ ਹੈ ਜੀ, ਉਹ ਠੀਕ ਆ।
ਸੋ ਤੋਰੇ ਤਾਰੇ ਦੀ ਵੈਸੇ ਸਾਫ ਸੁਥਰੀ ਆ, ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਪਿੱਛੇ ਭਾਰ ਦੀ ਪੂਰੀ ਗਾਰੰਟੀ ਤਸੱਲੀ।
ਫੁੱਲ ਗਰੰਟੀਆਂ ਦਵਾਂਗੇ ਸੰਧੂ ਸਾਹਿਬ, ਫੁੱਲ ਗਰੰਟੀਆਂ।
ਠੀਕ ਆ ਜੀ, ਕਿਉਂਕਿ ਮਾਲ ਕਈ ਵਾਰ ਹੁੰਦਾ ਵੀ ਅੱਜ ਹੀ ਆਇਆ, ਅੱਜ ਦਿਹਾੜੀ ਦੇ ਵਿੱਚ ਵੀਰਾਂ ਦਾ ਵੀ ਆਪਾਂ ਵੇਖਿਆ ਬੈਂਦੀ ਉੱਠਦੀ, ਕੋਈ ਮੁਸ਼ਕਲ ਵਾਲੀ ਗੱਲ ਹੀ ਨਹੀਂ ਗੀ।
ਟਕੇ ਟਕੇ
ਹਾਂ,
ਬੰਦ ਗਈ।
ਬੰਨ ਦੋ ਮਹਾਰਾਜ।
ਬਾਕੀ ਵੱਡੀ ਝੋਟੀ ਆ ਸੰਧੂ ਸਾਹਿਬ, ਛੋਟੀ ਨਹੀਂ ਜੇ।
ਆ
ਲਿਆ ਦੀ ਜਾਈ ਕਰਦੀ ਥੋੜਾ ਜਿਹਾ।
ਲੈ ਵੀ ਕਰਾ ਦੇ ਚੈੱਕ, ਠੀਕ ਆ।
ਲੈ ਜਸ਼ਨ ਮਰਾ ਦੇ।
ਸੋ ਆਹ ਲੇਵਾ, ਠੀਕ ਆ ਜੀ, ਆਹ ਸਫਾਈਆਂ ਨੇ, ਇੱਕ ਵਾਰੀ ਲਾਗਿਓ ਮੇਰੇ ਵੀਰ, ਵੇਖੋ ਵੇਖੋ ਥਣ।
ਪੰਡਾ ਹੀ ਪਾ ਦੂ ਝੋਟੀ ਸੰਧੂ ਸਾਹਿਬ, ਤਿਆਰ ਹੁੰਦੀ ਹੁੰਦੀ।
ਹਾਂ, ਗੋਲਡਨ ਬੂਰੀ ਕੱਟੀ ਆ, ਠੀਕ ਆ ਜੀ।
ਹਾਂਜੀ,
ਬਾਕੀ ਇਹਦਾ ਸੰਦੀਪ ਮੁੱਲ ਡਿਮਾਂਡ ਦੱਸ ਭਰਾਵਾਂ ਨੂੰ।
ਡਿਮਾਂਡ ਸੰਧੂ ਸਾਹਿਬ ਇਹਦੀ ਕਰਦੇ ਆਪਾਂ ਇੱਕ ਪੰਜੀ
ਹਾਂਜੀ, ਦੇ ਦਈਏ, ਯੈਸ ਨੋ ਵਾਲੀ ਗੱਲ ਕਰੀਏ,
ਤੇ ਪੰਦਰਾਂ ਦੀ ਦੇ ਦਈਏ,
ਕਰ ਦਈਏ, ਹੋਰ ਕਰਦੇ ਮਾਨਤਾਨ, ਕੋਈ ਨਹੀਂ ਜਾਣਦੇ
ਪੂਰੇ ਦਸ ਦੀ ਦੇ ਦਾਂਗੇ ਜੇ ਤੁਸੀਂ ਕਹੇ ਤਾਂ। ਸੌ ਰੁਪਇਆ ਛੋੜ ਹੀ ਹੋਣੀ ਇੱਕ ਦਸ ਚੋਂ ਸੰਧੂ ਸਾਹਿਬ, ਜੇ ਤੁਸੀਂ ਕਿਹਾ ਵੀ ਤੁਹਾਡੇ ਕਰਕੇ।
ਪੂਰੇ ਦਸ ਦੀ, ਠੀਕ ਆ ਜੀ। ਸੋ ਇੱਕ ਲੱਖ ਦਸ ਹਜ਼ਾਰ ਦੀ ਸੰਦੀਪ ਆਂਦਾ ਵੀ ਕੱਟੀ ਦੇ ਦੇਣੀ ਅੱਜ।
ਬਾਕੀ ਕੱਟੀ ਵੱਡੀ ਆ, ਕੋਈ ਛੋਟੀ ਕੱਟੀ ਨਹੀਂ ਕਹਿ ਸਕਦਾ।
ਹਾਂ
ਇੱਥੇ ਆਵੇ ਤੇ ਕੋਈ ਇਹ ਨਹੀਂ ਵੀ ਨਿੱਕੀ ਜਿਹੀ ਨਿਕਲੂਗੀ।
ਹਾਂ
ਸੰਧੂ ਸਾਹਿਬ ਫੁੱਲ ਝੋਟੀ ਵੱਡੀ ਆ, ਵਜਣ ਵਾਲੀ ਆ।
ਠੀਕ ਹੈ ਭਰਾ, ਲਓ ਵੀ ਠੀਕ ਆ ਜੀ।
ਹਾਂਜੀ
ਸੋ ਚੰਗੀ ਝੋਟੀ ਆ, ਘਰੋਂ ਨਿਕਲੀ ਆ, ਪਹਿਲੀ ਵਾਰੀ ਵਪਾਰ ਲੈਣ ਦੇ ਵਿੱਚ ਆਈ ਆ।
ਹਾਂਜੀ, ਪਹਿਲੇ ਕਿੱਲੇ ਤੇ ਆਈ ਇਹਦੇ।
ਬਾਕੀ ਮੂੰਹ ਮੱਥੇ ਦੀ ਚੰਗੀ ਹੈ, ਠੀਕ ਆ ਜੀ।
ਹਾਂਜੀ
ਤੇ ਦੂਜਾ ਸੂਆ ਸੂਣ ਵਾਲੀ ਆ, ਇੱਕ ਲੱਖ ਦਸ ਹਜ਼ਾਰ ਦੀ ਹਾਂ ਨਾ।
ਹਾਂਜੀ, ਯੈਸ ਨੋ।
ਇਹ ਅੱਜ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਦਿਖਾਤੇ ਆ।
ਝੋਟੀ ਇੱਕ ਪੰਜੀ ਦੀ ਆ, ਪਰ ਇੱਕ ਦਸ ਦੀ ਸੰਧੂ ਸਾਹਿਬ ਅਗਲਾ ਸਾਂਭ ਲੂਗਾ, ਉਹ ਵੀ ਦੋ ਰੁਪਏ ਕਮਾਈ ਕਰ ਜੂਗਾ।
ਹਾਂ ਬਸ ਜੀ ਬਸ।
ਹਾਂਜੀ
ਸੋ ਇਹ ਅੱਜ ਪੰਜ ਨਗ ਸੀਗੇ, ਦੋ ਗੱਬਣ ਤੇ ਦੋ ਸੂਈਆਂ ਵੱਛੀਆਂ ਦਿਖਾਈਆਂ ਨੇ ਭਰਾਵਾਂ ਨੂੰ, ਇੱਕ ਝੋਟੀ ਵਿਖਾਤੀ ਗੱਬਣ।
ਹਾਂਜੀ ਹਾਂਜੀ,
ਸੋ ਨੰਬਰ ਆਪਾਂ ਸਟਾਰਟਿੰਗ ਦੇ ਵਿੱਚ ਵੀ ਦੱਸ ਦਿੱਤੇ ਆ, ਬਾਕੀ ਸੰਦੀਪ ਤੁਸੀਂ ਵੀ ਇੱਕ ਸਾਂਝੇ ਕਰ ਦਿਓ ਨੰਬਰ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ, ਠੀਕ ਆ ਜੀ।
ਚੰਗਾ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।